ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਜਿਹੜੀ ਨੈਸ਼ਨਲ ਮਾਰਕੀਟਿੰਗ ਜਿਹੜੀ ਪਾਲਿਸੀ ਬਣਾਉਣ ਨੂੰ ਫਿਰਦੀ ਹੈ ਸੈਂਟਰ ਗਵਰਨਮੈਂਟ, ਉਹਨਾਂ ਨੇ ਇੱਕ ਸਾਨੂੰ ਖਰੜਾ ਭੇਜਿਆ ਸੀ। ਉਸ ਦੇ ਮੁਤਾਬਕ ਪਹਿਲਾਂ ਅਸੀਂ ਸਾਡੇ ਮਾਹਰ ਲੋਕ, ਅਫਸਰ ਸਾਹਿਬਾਨ, ਉਹਨਾਂ ਨੂੰ ਬੁਲਾ ਕੇ ਉਹਦੇ 'ਤੇ ਵਿਚਾਰ ਚਰਚਾ ਕੀਤੀ ਸੀ। ਉਸ ਤੋਂ ਬਾਅਦ ਕਿਸਾਨ ਯੂਨੀਅਨ, ਅੱਜ ਆੜ੍ਹਤੀ ਯੂਨੀਅਨ ਤੇ ਸ਼ੈਲਰ ਯੂਨੀਅਨ, ਉਹਨਾਂ ਨੂੰ ਬੁਲਾਇਆ ਸੀ ਵੀ ਇਹ ਜਿਹੜਾ ਸੈਂਟਰ ਗਵਰਨਮੈਂਟ ਦੀ ਜਿਹੜੀ ਪਹਿਲੇ ਤਿੰਨ ਕਾਨੂੰਨ ਬਣਾਏ ਗਏ ਸੀਗੇ, ਜਿਨ੍ਹਾਂ ਦਾ ਵਿਰੋਧ ਸਾਰੇ ਪਹਿਲਾਂ ਪੰਜਾਬ 'ਚੋਂ ਸ਼ੁਰੂ ਹੋ ਕੇ ਇੰਡੀਆ ਵਿੱਚ ਹੀ ਹੋਇਆ, ਉਸ ਕਾਰਨ ਹੁਣ ਉਹ ਉਹਨਾਂ ਦੀ ਕੋਈ ਹੋਰ ਨੀਤੀ ਦੇ ਰਾਹੀਂ ਕਿ ਅਸੀਂ ਜਿਹੜੀ ਸਾਰੀ ਮੰਡੀ ਤੇ ਕਬਜ਼ਾ ਕੁਝ ਕੁ ਲੋਕਾਂ ਦਾ ਕਰਵਾ ਦਿਆਂਗੇ। ਸਾਡਾ ਮੰਡੀ ਬੋਰਡ ਹੈ ਜਿਹੜਾ, ਪੰਜਾਬ ਮਾਰਕੀਟਿੰਗ ਸਿਸਟਮ ਹੈ ਜਿਹੜਾ, ਉਹ ਵੈਸੇ ਤਾਂ ਏਸ਼ੀਆ 'ਚੋਂ ਪਹਿਲੇ ਨੰਬਰ ਤੇ ਗਿਣਿਆ ਜਾਂਦਾ, ਪਰੰਤੂ ਹੁਣ ਇਹ ਵੀ ਪਤਾ ਲੱਗਿਆ ਵਰਲਡ 'ਚ ਹੀ ਇਹ ਬਹੁਤ ਜਿਹੜਾ ਸਮਰੱਥ ਹੈ। ਸਾਡੀ ਜਿਹੜੀਆਂ ਸੈਂਕੜੇ ਮੰਡੀਆਂ, ਹਜ਼ਾਰਾਂ ਏਕੜ ਜ਼ਮੀਨ ਵਿੱਚ ਬਣੀਆਂ ਔਰ ਉਸ ਤੋਂ ਇਲਾਵਾ ਛੋਟੀਆਂ ਮੰਡੀਆਂ, ਫਿਰ ਪਿੰਡਾਂ ਵਿੱਚ ਫੜ ਬਣਾਏ ਗਏ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਸਹੂਲਤ ਪ੍ਰਦਾਨ ਕਰਦਾ ਮੰਡੀ ਬੋਰਡ। ਔਰ ਉਸ ਨੂੰ ਤੋੜ ਕੇ ਉਹ ਸਮਝਦੇ ਆ ਵੀ ਅਸੀਂ ਸਿੱਧੇ ਇਹਦੇ ਵਿੱਚ ਐਂਟਰ ਕਰ ਜਾਈਏ, ਜਿੱਥੇ ਕਿ ਜਿਹਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣਾ। ਉਹਦੇ ਲਈ ਸਾਰੇ ਹੀ ਜਿਹੜੇ ਪੰਜਾਬ ਹਿਤੈਸ਼ੀ ਲੋਕ ਆ, ਉਹਨਾਂ ਤੋਂ ਸੁਝਾਅ ਮੰਗ ਰਿਹਾ ਮੈਂ ਪੰਜਾਬ ਗੌਰਮੈਂਟ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ ਇਹ ਕਿ ਇਹਦੀ ਚਰਚਾ ਜਿੰਨੀ ਹੋ ਸਕੇ, ਇਹਦਾ ਜਵਾਬ ਦੇਣਾ ਉਸ ਖਰੜੇ ਦਾ। ਉਸ ਲਈ ਅੱਜ ਇਹ ਦੋ ਯੂਨੀਅਨਾਂ ਬੁਲਾਈਆਂ ਸਨ, ਉਹਨਾਂ ਨੇ ਆਪਣੇ ਵਿਚਾਰ ਦਿੱਤੇ ਹੈ। ਸਾਰਿਆਂ ਦੇ ਵਿਚਾਰ ਜਿਹੜੇ ਇਕੱਠੇ ਅਸੀਂ ਕਰ ਰਹੇ ਹਾਂ, ਉਹ ਥੋੜ੍ਹੇ ਦਿਨਾਂ ਤਾਈਂ ਅਸੀਂ ਆਪਣਾ ਜਿਹੜਾ ਖਰੜਾ ਬਣਾ ਕੇ ਉਹ ਸੈਂਟਰ ਗਵਰਨਮੈਂਟ ਨੂੰ ਦੇਣਾ, ਉਹਦੇ ਬਾਰੇ ਅਸੀਂ ਤੁਹਾਨੂੰ
आढ़ती और सेलर्स का क्या कुछ कहना था? आढ़ती और सेलर्स का क्या कहना था?
किसानों ने मना किया था इन्होंने क्या कहा है? किसानों ने
ਸਾਰਿਆਂ ਦੀ ਰਾਏ ਹੈ ਵੀ ਮੰਡੀ ਬੋਰਡ ਟੁੱਟ ਜਾਊਗਾ, ਮੰਡੀ ਸਿਸਟਮ ਟੁੱਟ ਜਾਊਗਾ, ਜਿਹਦੇ ਨਾਲ ਵੱਡਾ ਨੁਕਸਾਨ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਅਸੀਂ ਰਲ ਮਿਲ ਕੇ, ਜਿਵੇਂ ਕਿ ਪਿੰਡਾਂ ਨੂੰ ਸੜਕਾਂ ਜੋੜੀਆਂ ਜਾਂਦੀਆਂ ਔਰ ਫਸਲਾਂ ਆਉਂਦੀਆਂ, ਜੇ ਉਹ ਕਿਸੇ ਪ੍ਰਾਈਵੇਟ ਬੰਦੇ ਦਾ ਕਦੋਂ ਕਿਸੇ ਨੂੰ ਇਹ ਸਹੂਲਤਾਂ ਦੇਣੀਆਂ। ਮੰਡੀਆਂ ਵਿੱਚ ਸ਼ੈੱਡ ਬਣੇ ਆ, ਮੰਡੀਆਂ ਵਿੱਚ ਪੀਣ ਵਾਲੇ ਪਾਣੀ ਦੀ ਹੋਰ ਸੁੱਖ ਸਹੂਲਤਾਂ, ਆੜ੍ਹਤੀ ਤੋਂ ਲੈ ਕੇ ਦੁਕਾਨਾਂ, ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਆੜ੍ਹਤੀਆਂ ਨੇ ਜਿਹੜੀਆਂ ਨਿਲਾਮੀ ਵਿੱਚ ਲਈਆਂ, ਜਿਹੜੀਆਂ ਮੰਡੀ ਬੋਰਡ ਨੇ ਦਿੱਤੀਆਂ, ਉਹ ਕਿੱਧਰ ਜਾਣਗੇ? ਐਡਾ ਵੱਡਾ ਨੁਕਸਾਨ ਕਰਕੇ ਕਿਸੇ ਇੱਕ ਧਿਰ ਨੂੰ ਫਾਇਦਾ ਕਰਨ ਦਾ ਜੋ ਕਿਸੇ ਸਾਜ਼ਿਸ਼ ਅਧੀਨ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਸਾਰੇ ਕਿਸਾਨੀ ਨੂੰ, ਔਰ ਇਹਦੇ ਨਾਲ ਪੰਜਾਬ ਵਰਗਾ ਸਿਸਟਮ ਕਿਸੇ ਵੀ ਹੋਰ ਸੂਬੇ ਕੋਲੇ ਨਹੀਂ, ਥੋੜ੍ਹਾ ਹਰਿਆਣੇ ਵਾਲਿਆਂ ਕੋਲੇ ਹੈ। ਦੂਸਰਿਆਂ ਨੂੰ ਇਹਨਾਂ ਨਾਲ ਕੋਈ ਬਹੁਤਾ ਫਰਕ ਨਹੀਂ, ਪਹਿਲਾਂ ਵੀ ਉੱਥੇ ਪ੍ਰਾਈਵੇਟ ਪਰਚੇਜ਼ਰ ਹੀ ਆਉਂਦੇ ਆ ਤੇ ਜਿੱਥੇ ਕਿ ਸਾਰੀ ਮੰਡੀ 'ਚ ਰਿਕਾਰਡ ਵੀ ਰਹਿਣਾ ਵੀ ਅਸੀਂ ਕਿੰਨੀ ਜਿੰਸ ਪੈਦਾ ਕੀਤੀ, ਕਿੰਨੀ ਅਸੀਂ ਕਿੱਥੇ ਦਿੱਤੀ, ਉਹ ਸਾਰਾ ਸਿਸਟਮ ਟੁੱਟ ਜਾਣਾ। ਇਹਦੇ ਲਈ ਸਾਰੇ ਧਿਰਾਂ ਤੋਂ ਹੀ ਹੌਲੀ ਹੌਲੀ ਸੁਝਾਅ ਮੰਗੇ ਜਾ ਰਹੇ ਆ, ਉਹ ਸਾਨੂੰ ਦੇ ਰਹੇ ਆ।
किसान नेता डल्लेवाल अभी भी बैठे हुए हैं सर धरने पर, और आप कोई प्लान कर रहे हैं, सरकार कोई प्लान कर रही है कि उनको उठाया जाए धरने पे, क्योंकि अभी प्रधान साहब भी मिलकर आए उनसे?
ਤੁਸੀਂ ਸਾਰੀ ਗੱਲ ਕੱਲ੍ਹ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹ ਗਏ ਸਨ, ਨਾਲ ਅਸੀਂ ਵੀ ਤਕਰੀਬਨ ਅੱਠ ਮਿਨਿਸਟਰ, ਕੁਛ ਐਮਐਲਏ ਸਾਹਿਬਾਨ, ਹੋਰ ਵੀ ਸਾਥੀ, ਉਹਨਾਂ ਨੂੰ ਮਿਲ ਕੇ ਆਏ ਆ। ਅਸੀਂ ਤਾਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮਿਹਰਬਾਨ ਉਹਨਾਂ ਨੂੰ ਸਿਹਤਯਾਬੀ ਬਖਸ਼ੇ। ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਲੀਡਰ ਰੋਜ਼-ਰੋਜ਼ ਨਹੀਂ ਪੈਦਾ ਹੋਇਆ ਕਰਦੇ, ਸੰਘਰਸ਼ ਚਲਾਉਣ ਲਈ ਚੰਗੇ, ਸੁਚੱਜੇ ਤੇ ਸਿਆਣੇ ਲੀਡਰਾਂ ਦੀ ਲੋੜ ਹੈ, ਰੋਜ਼-ਰੋਜ਼ ਪਰਖਣ ਦੀ ਲੋੜ ਵੀ ਨਹੀਂ ਪੈਂਦੀ। ਔਰ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਬੇਨਤੀ ਜ਼ਰੂਰ ਕਰਕੇ ਆਏ ਹਾਂ ਕਿ ਇਸ ਸੰਘਰਸ਼ ਨੂੰ ਚਲਾਉਣ ਦੇ ਲਈ ਤੁਹਾਡੀ ਬਹੁਤ ਵੱਡੀ ਲੋੜ ਹੈ।
ਕਾਕਾ ਸਿੰਘ ਕੋਹਾੜ ਨੇ ਕਿਹਾ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਗਵਰਨਰ ਰਾਜ ਲੱਗ ਜਾਏਗਾ ਪੰਜਾਬ 'ਚ।
ਵੇਖੋ, ਕਿਸੇ ਦੇ ਆਖਿਆਂ ਕੋਈ ਗੱਲ ਨਹੀਂ ਹੁੰਦੀ। ਮੈਂ ਉਹਨਾਂ ਦੀ ਗੱਲਬਾਤ ਸੁਣੀ ਹੈ। ਸਾਡੇ ਨਾਲ ਡੱਲੇਵਾਲ ਸਾਹਿਬ ਨੇ ਬਹੁਤ ਵਧੀਆ, ਜਿਹੜੇ ਉਹਨਾਂ ਨੇ, ਚਾਹੇ ਉਹਨਾਂ ਦੀ ਆਵਾਜ਼ ਧੀਮੀ ਸੀ, ਪਰ ਉਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਸੀ ਜਿਹੜੀਆਂ ਬਾਅਦ ਵਿੱਚ ਉਸ ਧਿਰ ਵੱਲੋਂ ਕੋਈ ਹੋਰ ਗੱਲਾਂ ਵੀ ਕਰੀਆਂ ਗਈਆਂ, ਉਹਨੂੰ ਐਂ ਆਖਿਆ, ਐਂ ਆਖਿਆ, ਨਹੀਂ। ਉਹਨਾਂ ਨੇ ਇਹ ਜ਼ਰੂਰ ਕਿਹਾ ਹੈ, ਉਹਨਾਂ ਦਾ ਠੀਕ ਹੈ, ਇਹ ਮਿਸ਼ਨ ਵੀ ਹੈ ਵੀ ਉਹ ਕਹਿੰਦੇ ਵੀ ਤੁਸੀਂ ਵੀ ਇਹਦੇ ਲਈ ਜ਼ੋਰ ਲਾਓ ਕਿ ਕਿਸਾਨ ਨੂੰ ਐਮਐਸਪੀ ਮਿਲੇ।